ਆਖਿਆ ਤੁਹਾਡੇ ਕੋਲ ਜੋਗੀਆਂ ਵਾਲੀ ਸਮਝ ਨਹੀਂ ਹੈ, ਦੱਸੋ ਫਿਰ ਤੁਸੀਂ ਆਪਣੇ ਸਿੱਖਾਂ ਦਾ ਉਧਾਰ ਕਿਵੇਂ ਕਰੋਗੇ? ਕਿਉਂਕਿ ਜੋਗ ਮਤ ਨੂੰ ਧਾਰਨ ਤੋਂ ਬਿਨਾਂ, ਗੋਰਖ ਦੀ ਜਿਹੜੀ ਮਰਜ਼ਾਦਾ ਉਹਨੂੰ ਧਾਰਨ ਤੋਂ ਬਿਨਾਂ ਕਦੇ ਜੀਵ ਦਾ ਉਧਾਰ ਨਹੀਂ ਹੁੰਦਾ।
ਬਿਨਾ ਜੋਗ ਸਿੱਧ ਹੱਥ ਨ ਆਵਤ।
ਕਹਿੰਦੇ ਜੋਗ ਮਤ ਧਾਰਨ ਤੋਂ ਬਿਨਾਂ ਮਨੁੱਖ ਦੇ ਕੁਝ ਹੱਥ ਨਹੀਂ ਆਉਂਦਾ।
ਬਿਨਾ ਜੋਗ ਵਿਗਿਆਨ ਨ ਪਾਵਤ।
ਕਹਿੰਦੇ ਜੋਗ ਤੋਂ ਬਿਨਾਂ ਜਿਹੜਾ ਜੀਵਨ ਦਾ ਅਸਲ ਗਿਆਨ ਹੈ, ਸਮਝ ਨਹੀਂ ਆਉਂਦਾ।
ਗਿਆਨੀ ਸੰਤ ਅਨਕ ਜਗ ਪਏ।
ਕਹਿੰਦੇ ਸੰਸਾਰ ਤੇ ਬੜੇ ਗਿਆਨੀ ਹੈ, ਸੰਸਾਰ ਤੇ ਬੜੇ ਸੰਤ ਨੇ। ਅੱਜ ਦੇ ਗੁਰਮੁਖੋ ਸਾਰਾ ਪੰਜਾਬ ਹੀ ਸੰਤਾਂ ਨਾਲ ਭਰਿਆ ਪਿਆ, ਜਣੇ ਖਣੇ ਦੇ ਨਾਲ ਉਹ ਬ੍ਰਹਮ ਗਿਆਨੀ ਸੰਤ ਜੀ ਮਹਾਰਾਜ ਜੀ, ਪਤਾ ਨਹੀਂ ਕਿਹੜੇ ਕਿਹੜੇ ਵਿਸ਼ੇਸ਼ਣ, ਕਿਹੜਾ ਪੁੱਛਣਾ ਭਾਈ ਕਿਸੇ ਨੇ। ਮੈਂ ਕਿੰਨੀ ਵਾਰੀ ਬੇਨਤੀ ਕੀਤੀ ਨੇ ਵੀ ਪੰਜਾਬ ਵਿੱਚ ਜਿਹੜੇ ਬਾਬੇ ਨੂੰ ਚੰਗੀ ਤਰ੍ਹਾਂ ਪੰਜਾਬੀ ਪੜ੍ਹਨੀ ਲਿਖਣੀ ਨਾ ਆਉਂਦੀ ਨੇ, ਉਹਦੀ ਗੱਡੀ ਤੇ ਵੀ ਇੱਕ ਸੌ ਗਿਆਰਾਂ ਲਿਖੇ, ਉਹਦੀ ਗੱਡੀ ਤੇ ਇੱਕ ਸੌ ਇੱਕ ਸੌ ਅੱਠ ਲਿਖੇ। ਸੋ ਸਾਰੀ ਬ੍ਰਹਮ ਗਿਆਨੀ ਨੇ, ਸੇਵਕ ਤੇ ਹੈ ਹੀ ਕੋਈ ਨਹੀਂ, ਸਿੱਖ ਤੇ ਹੈ ਹੀ ਕੋਈ ਨਹੀਂ। ਬ੍ਰਹਮ ਗਿਆਨੀ ਸੰਤ, ਬ੍ਰਹਮ ਗਿਆਨੀ ਸੰਤ, ਮਹਾਤਮਾ ਜੀ, ਮਹਾਰਾਜ ਜੀ। ਕਈ ਤੇ ਮੈਨੂੰ ਮਾਫ ਕਰਿਓ ਸੱਚੇ ਪਾਤਸ਼ਾਹ ਤੱਕ ਕਹਿਣ ਲੱਗ ਪਏ। ਇੱਕ ਬਾਬਾ ਨਾ ਇੱਕ ਕਹਿ ਰਿਹਾ ਸੀ ਫਲਾਣਾ ਬਾਬਾ ਮੇਰੇ ਲਈ ਸੱਚੇ ਪਾਤਸ਼ਾਹ ਹੈ। ਅੱਜ ਉਹ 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 ਬੰਦਿਆਂ ਨੂੰ ਅਸੀਂ ਕਹਿ ਰਹੇ ਹਾਂ ਇਹ ਪ੍ਰਮੁੱਖ ਨੇ ਜੀ, ਜਿਹੜੇ ਕਹਿੰਦੇ ਨਹੀਂ ਜੀ ਫਲਾਣਾ ਸੰਤ। ਮੈਨੂੰ ਇੱਕ ਗੱਲ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਤੁਹਾਡੇ ਲਈ ਕੋਈ ਸੱਚਾ ਪਾਤਸ਼ਾਹ ਹੋ ਸਕਦਾ? ਦੱਸੋ। ਸਤਿਕਾਰਯੋਗ ਸਾਰੇ, ਮੈਂ ਨਿਰਾਦਰ ਨਹੀਂ ਕਿਸੇ ਦਾ ਕੀਤਾ। ਮੈਨੂੰ ਕਈ ਕਹਿੰਦੇ ਨਹੀਂ ਜੀ ਤੂੰ ਬਾਬਿਆਂ ਦੇ ਖਿਲਾਫ ਬੋਲਦਾ। ਨਹੀਂ ਪਿਆਰਿਓ, ਜਿਹੜੇ ਚੰਗੀ ਗੱਲ ਕਰਦੇ ਆ ਮੈਂ ਤੇ ਸਤਿਕਾਰ ਕਰਦਾ ਉਹਨਾਂ ਦਾ, ਵਧੀਆ ਗੱਲ ਹੈ। ਮੈਂ ਨਹੀਂ ਕਹਿੰਦਾ ਸਾਰੀਆਂ ਸੰਪਰਦਾਵਾਂ ਚੰਗੀਆਂ ਨੇ। ਮੈਂ ਤੇ ਸਾਡਾ ਪਰਿਵਾਰ ਤੇ ਰਾੜਾ ਸਾਹਿਬ ਨਾਲ ਜੁੜਿਆ, ਮੇਰੇ ਫਾਦਰ ਸਾਹਿਬ ਤੇ ਉੱਥੇ ਡਾਲੀ ਕਰਕੇ ਲੈ ਕੇ ਜਾਂਦੇ, ਮੈਂ ਤੇ ਚਰਨ ਧੂੜੀ ਲੋਚਦਾ ਬਾਬਾ ਈਸਰ ਸਿੰਘ ਮਹਾਰਾਜ ਦੀ, ਮਹਾਂਪੁਰਖਾਂ ਦੇ ਚਰਨਾਂ ਦੀ ਧੂੜੀ। ਇਸ ਕਰਕੇ ਇਹ ਥੋੜ੍ਹੀ ਹੈ ਵੀ ਜਣੇ ਖਣੇ ਦੇ ਨਾਮ ਨਾਲ ਬ੍ਰਹਮ ਗਿਆਨੀ ਸੰਤ ਲਾ ਦਿੱਤਾ ਜੀ, ਮਹਾਰਾਜ ਜੀ, ਮਹਾਤਮਾ ਜੀ। ਸੋ ਇਹ ਸਾਨੂੰ ਸੋਚਣਾ ਪਏਗਾ। ਤਾਂ ਹੀ ਤੇ ਅੱਜ ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਚੰਗੇ ਮਹਾਂਪੁਰਖ ਸਨ ਉਹਨਾਂ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ। ਉਹ ਕਹਿੰਦੇ ਇਹ ਵੀ ਇੱਦਾਂ ਦੀ ਹੋਣੀ ਹੈ ਸਾਰੇ। ਸੋ ਇਸ ਕਰਕੇ ਉਹ ਕਹਿੰਦੇ ਜਿੰਨੇ ਵੀ ਸੰਤ ਜਨ, ਜਿੰਨੇ ਵੀ ਗਿਆਨੀ ਸੰਸਾਰ ਵਿੱਚ ਹਨ,
ਜੋਗ ਸਾਧ ਸੋ ਪਰਮ ਪਦ ਲਏ।
ਕਹਿੰਦੇ ਉਹਨਾਂ ਨੇ ਜੋਗ ਸਾਧਨਾ ਕਰਕੇ, ਭਾਵ ਗੋਰਖ ਦਾ ਜਿਹੜਾ ਮਤ ਸੀ ਨਾ ਉਹਨੂੰ ਧਾਰਨ ਕਰਕੇ ਹੀ ਜੀਵਨ ਦੀ ਜਿਹੜੀ ਸਭ ਤੋਂ ਉੱਚੀ ਪਦਵੀ ਹੈ ਉਹ ਪ੍ਰਾਪਤ ਕੀਤੀ ਹੈ।
ਸੁਨ ਸ੍ਰੀ ਅੰਗਦ ਦਾਸੈ ਤਾਹੀ।
ਤੇ ਜਦੋਂ ਗੁਰੂ ਅੰਗਦ ਸਾਹਿਬ ਜੀ ਨੇ ਇਹਨਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ, ਮਹਾਰਾਜ ਘਬਰਾਏ ਨਹੀਂ, ਗੁੱਸਾ ਨਹੀਂ ਕੀਤਾ, ਤੇ ਮਹਾਰਾਜ ਪਹਿਲਾਂ ਧਿਆਨ ਨਾਲ ਸੁਣਦੇ ਰਹੇ।
ਕਹਿ ਨਾ ਲੱਗੇ ਅਬ ਸਮਾਂ ਸੋ ਨਾਹੀ।
ਤੇ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਜੋਗੀਓ ਉਹ ਸਮਾਂ ਹੁਣ ਲੰਘ ਗਿਆ ਭਾਈ। ਮੈਂ ਤੇ ਅੱਜ ਦੇ ਬਾਬਿਆਂ ਨੂੰ ਵੀ ਕਹਿਣਾ ਹੁੰਨਾ ਵੀ ਹੁਣ ਤੁਸੀਂ ਆਪਣੇ ਜਿਹੜੇ ਨਾ ਉਹ ਜੁੱਲੀ ਬਿਸਤਰੇ ਇਕੱਠੇ ਕਰ ਲਓ, ਹੁਣ ਤੁਹਾਡਾ ਸਮਾਂ ਲੰਘ ਗਿਆ, ਸੰਗਤਾਂ ਸੁਚੇਤ ਹੋ ਗਈਆਂ, ਬਹੁਤ ਲੁੱਟ ਲਿਆ ਤੁਸੀਂ ਪੰਜਾਬ ਨੂੰ, ਚਿੱਟੀ ਸਿਉਂਖ ਨੇ ਖਾ ਲਿਆ ਸਿੱਖੀ ਨੂੰ, ਹੁਣ ਤੁਹਾਡਾ ਸਮਾਂ ਲੰਘ ਗਿਆ, ਅੱਜ ਦਾ ਸੁੱਖ ਸੁਚੇਤ ਹੋ ਗਿਆ। ਅੱਜ ਪ੍ਰਚਾਰਕਾਂ ਨੇ ਦੱਸ ਦਿੱਤਾ ਲੋਕਾਂ ਨੂੰ ਵੀ ਕਿਵੇਂ ਧਰਮ ਦੇ ਨਾਂ ਤੇ ਸਾਨੂੰ ਲੁੱਟਦੇ ਐ। ਤੇ ਮਹਾਰਾਜ ਗੁਰੂ ਅੰਗਦ ਸਾਹਿਬ ਜੀ ਸਿੱਧੇ ਹੀ ਕਹਿ ਦਿੱਤਾ ਜੋਗੀਆਂ ਨੂੰ, ਕਹਿੰਦੇ ਜੋਗੀਓ ਹੁਣ ਉਹ ਸਮਾਂ ਨਹੀਂ ਰਿਹਾ ਜਦੋਂ ਤੁਸੀਂ ਲੋਕਾਂ ਨੂੰ ਕਰਾਮਾਤਾਂ ਦੇ ਨਾਂ ਤੇ ਡਰਾ ਕੇ ਲੁੱਟਦੇ ਸੀ। ਹੁਣ ਸਮਾਂ ਆਹ ਗੱਲ ਨਾਲ ਲੈ ਕੇ ਚੱਲਣੀ ਪੈਣੀ ਨਾ। ਅੱਜ ਜੁਰਤ ਕਰੋ, ਕਹੋ ਬਾਬਾ ਜੀ ਹੁਣ ਉਹ ਸਮਾਂ ਨਹੀਂ ਰਿਹਾ ਜਦੋਂ ਤੁਸੀਂ ਸੰਗਤਾਂ ਨੂੰ ਲੁੱਟਦੇ ਸੀ ਧਰਮ ਦੇ ਨਾਂ ਤੇ, ਵੀ ਜੇ ਸਾਡੇ ਡੇਰੇ ਵਿੱਚ ਇੰਨੀਆਂ ਚੌਂਕੀਆਂ ਨਾ ਭਰੀਆਂ ਤੇ ਆਹ ਹੋ ਜਾਣ, ਤੇ ਬਾਬਾ ਜੀ ਦੇ ਬਚਨ ਨਾ ਮੰਨੇ ਤੇ ਆਹ ਹੋ ਜਾਣ। ਹੁਣ ਉਹ ਸਮਾਂ ਤੁਹਾਡਾ ਲੰਘ ਗਿਆ, ਬਹੁਤ ਲੁੱਟ ਲਿਆ ਤੁਸੀਂ, ਹੁਣ ਕਿਰਪਾ ਕਰਕੇ ਆਪਣੀਆਂ ਪਖੰਡ ਦੀਆਂ ਦੁਕਾਨਾਂ ਬੰਦ ਕਰ ਦਿਓ, ਇਕੱਠਾ ਕਰ ਲਓ ਆਪਣਾ ਜੁੱਲੀ ਬਿਸਤਰਾ। ਆਪਾਂ ਕਹਿੰਦੇ ਨਾ ਜੇ ਕੋਈ ਬੰਦਾ ਗਲਤ ਕਰਦਾ ਹੋਵੇ ਸਮਾਜ ਵਿੱਚ ਵੀ ਭਾਈ ਬਹੁਤ ਲੁੱਟ ਲਿਆ ਤੂੰ, ਬਹੁਤ ਨਸ਼ੇ ਵੇਚ ਲਏ, ਬਹੁਤ ਬਰਬਾਦ ਕਰ ਦਿੱਤਾ ਲੋਕਾਂ ਨੂੰ, ਹੁਣ ਨਹੀਂ ਚੱਲਣਾ ਤੇਰਾ ਕੁਝ, ਕਿਉਂਕਿ ਹੁਣ ਅਸੀਂ ਜਾਗ ਗਏ, ਹੁਣ ਅਸੀਂ ਸੁਚੇਤ ਹੋ ਗਏ। ਤੇ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਤੋਂ ਪ੍ਰੇਰਨਾ ਲੈ ਕੇ ਗੁਰੂ ਕੇ ਸਿੱਖ ਜਾਗੇ ਐ, ਗੁਰੂ ਕੇ ਸਿੱਖ ਸੁਚੇਤ ਹੋ ਗਏ ਐ। ਜੋਗੀਓ ਹੁਣ ਤੁਹਾਡਾ ਇਹ ਨਹੀਂ ਚੱਲਣਾ ਜਿਵੇਂ ਤੁਸੀਂ ਲੋਕਾਂ ਨੂੰ ਧਰਮ ਦੇ ਨਾਂ ਤੇ ਡਰਾ ਕੇ ਲੁੱਟਦੇ ਸੀ, ਕਿਉਂਕਿ ਜੋਗੀ ਕਹਿੰਦੇ ਸਨ ਸਾਡੇ ਕੋਲ ਕਰਾਮਾਤਾਂ ਨੇ। ਲੋਕ ਡਰਦੇ ਸੀ ਵੀ ਜੇ ਜੋਗੀਆਂ ਦੀ ਪੂਜਾ ਨਾ ਕੀਤੀ ਤੇ ਸ਼ਾਇਦ ਸਾਡੇ ਤੇ ਕੋਈ ਸ਼ਕਤੀ ਨਾ ਚਲਾ ਦੇਣ। ਇੱਦਾਂ ਹੀ ਹੈ ਨਾ ਸਾਡੇ ਪਿੰਡਾਂ ਵਾਲੇ ਲੋਕ, ਕਿੰਨੇ ਵਾਰ ਆਪਾਂ ਬੇਨਤੀ ਕੀਤੀ ਵੀ ਜੇ ਕੋਈ ਜੋਗੀ ਮੰਗਣ ਵਾਸਤੇ ਆ ਜੇ, ਚਲੋ ਮੈਂ ਮਾੜਾ ਨਹੀਂ ਕਹਿੰਦਾ, ਕੋਈ ਆ ਗਿਆ ਉਹਨੂੰ ਭੋਜਨ ਦੇ ਦਿੱਤਾ, ਉਹਨੂੰ ਕੱਪੜਾ ਦੇ ਦਿੱਤਾ, ਸਾਡੇ ਤੇ ਕੋਈ ਮਾੜਾ ਮੰਗਤਾ ਆ ਜੇ ਨਾ ਜਿਹੜਾ ਤੁਹਾਡੀ ਰੋਟੀ ਤੇ ਡਿਪੈਂਡ ਹੈ, ਜਿਹੜਾ ਦੋ ਵਕਤ ਦੀ ਰੋਟੀ ਨਹੀਂ ਕਮਾ ਸਕਦਾ, ਤੇ ਸਾਡੀਆਂ ਬੀਬੀਆਂ ਤੇ ਉਹ ਤੋਂ ਹੀ ਡਰਨ ਲੱਗ ਜਾਂਦੀਆਂ। ਤੇ ਪਹਿਲਾਂ ਉਹ ਕਹਿੰਦਾ ਜੀ ਲਿਆਓ ਤੁਹਾਡਾ ਹੱਥ ਦਿਖਾਓ। ਪਹਿਲੀ ਗੱਲ ਤੇ ਹੱਥ ਨਾ ਦਿਖਾਓ ਕਿਸੇ ਨੂੰ, ਕੋਈ ਨਹੀਂ ਤੁਹਾਡੇ ਹੱਥ ਦੀਆਂ ਲਕੀਰਾਂ ਪੜ੍ਹ ਕੇ ਦੱਸ ਸਕਦਾ। ਅਸਲ ਵਿੱਚ ਜੋ ਕਰਨਾ ਉਹ ਤੁਸੀਂ ਕਰਨਾ। ਲਕੀਰਾਂ ਕਿਸਮਤ ਉਹ ਬੰਦੇ ਦੀ ਹੁੰਦੀ ਹੈ ਜਿਹਦੇ ਹੱਥ ਵੀ ਨਹੀਂ ਹੁੰਦੇ, ਕੀ ਉਹਦੀ ਕਿਸਮਤ ਨਹੀਂ ਹੁੰਦੀ? ਅੱਜ ਬਿਨਾਂ ਹੱਥਾਂ ਤੋਂ ਵੀ ਲੋਕ ਕਿੱਥੇ ਤੱਕ ਪਹੁੰਚ ਗਏ, ਬਿਨਾਂ ਪੈਰਾਂ ਤੋਂ ਲੋਕ ਤਰੱਕੀਆਂ ਕਰ ਗਏ। ਉਹ ਕਹਿੰਦੇ ਲਿਆਓ ਜੀ ਤੁਹਾਡਾ ਹੱਥ ਦਿਖਾਓ, ਤੇ ਬੀਬੀਆਂ ਬਹਿ ਜਾਂਦੀਆਂ, ਕਿਤੇ ਅੰਮ੍ਰਿਤਧਾਰੀ ਬੀਬੀਆਂ ਉਹ ਬਹਿ ਜਾਂਦੀਆਂ, ਬਹਿ ਕੇ ਹੱਥ ਦਿਖਾਉਂਦੀਆਂ। ਫਿਰ ਉਹ ਡਰਾ ਲੈਂਦੇ ਵੀ ਤੁਹਾਡੇ ਪਰਿਵਾਰ ਵਿੱਚ ਇੱਦਾਂ ਹੋਏਗਾ, ਤੁਹਾਡੇ ਘਰ ਵਿੱਚ ਇੱਦਾਂ ਹੋਏਗਾ। ਤੇ ਬੀਬੀਆਂ ਕਹਿੰਦੀ ਬਾਬਾ ਜੀ ਕੋਈ ਇਲਾਜ ਦੱਸੋ। ਤੇ ਬੀਬੀਆਂ ਨੂੰ ਪੁੱਛੇ ਬੇਬੇ ਜਿਹੜਾ ਇੱਕ ਚਾਹ ਦੇ ਗਲਾਸ ਵਾਸਤੇ ਤਾਂ ਤੁਹਾਡੇ ਸਾਹਮਣੇ ਲੇਲਣੀਆਂ ਕੱਢੀ ਜਾਂਦਾ, ਦੋ ਰੋਟੀਆਂ ਲਈ, ਤੇ ਤੁਸੀਂ ਇਹਨੂੰ ਪੁੱਛੀ ਜਾਂਦੇ ਹੋ ਬਾਬਾ ਜੀ ਦੱਸੋ। ਤੇ ਉਹ ਫਿਰ ਕਹਿੰਦੇ ਮਾਤਾ ਜੀ ਸਾਡੇ ਕੋਲ ਹੈ ਇੱਕ ਉਹ ਉਪਾਅ। ਕਹਿੰਦੇ ਕਿਵੇਂ? ਕਹਿੰਦੇ ਤੁਸੀਂ ਕਰ ਦੋਗੇ? ਉਹ ਕਹਿੰਦੇ ਤੁਹਾਡੇ ਤੋਂ ਨਹੀਂ ਹੋਣਾ, ਔਖਾ ਬਹੁਤ ਹੈ। ਫਿਰ ਬਾਬਾ ਜੀ ਕੀ ਕਰੀਏ? ਕਹਿੰਦੇ ਇੰਨੇ ਕੁ ਪੈਸੇ ਦੇ ਦਿਓ, ਅਸੀਂ ਤੁਹਾਡੀਆਂ ਸਾਰੀਆਂ ਬਲਾਵਾਂ ਹੀ ਟਾਲ ਦਾਂਗੇ। ਆ ਮਿਲਦੇ ਆ ਮੈਨੂੰ ਕਈ ਜੋਗੀ, ਮੈਂ ਕਿਹਾ ਲੰਘ ਜਾਓ ਭਾਈ, ਕੀ ਫਾਇਦਾ। ਹੁਣ ਇਹਦਾ ਭਾਵ ਇਹ ਨਹੀਂ ਵੀ ਕਿਸੇ ਨੂੰ ਕੁੱਟਣਾ ਮਾਰਨਾ, ਵੀ ਧਰਮ ਦੇ ਨਾਂ ਤੇ ਲੁੱਟੋ ਤੇ ਨਾ। ਹਾਂ, ਕੋਈ ਚੱਲ ਕੇ ਆ ਗਿਆ, ਮੈਂ ਤੇ ਖੁਦ ਕਹਿੰਦਾ ਪ੍ਰਸ਼ਾਦਾ ਛਕਾ ਦਿਓ, ਕੋਈ ਗੱਲ ਨਹੀਂ, ਕੋਈ ਲੋੜਵੰਦ ਹੈ ਤੇ ਕੱਪੜਾ ਦੇ ਦਿਓ, ਪਰ ਇਹ ਥੋੜ੍ਹੀ ਜਿਹੀ ਭਗਵੇਂ ਰੰਗ ਦੇ ਕੱਪੜੇ ਪਾ ਕੇ ਆ ਕੇ ਉਹ ਸਿੱਖਾਂ ਦੇ ਘਰਾਂ ਵਿੱਚ ਆ ਕੇ ਸਾਡੇ ਹੱਥ ਵੇਖੀ ਜਾਵੇ, ਸਾਨੂੰ ਲੁੱਟੀ ਜਾਵੇ ਧਰਮ ਦੇ ਨਾਂ ਤੇ, ਫਿਰ ਵੀ ਅਸੀਂ ਕਹੀ ਜੈਸੇ ਬਾਬੇ ਨਾਨਕ ਦੇ ਸਿੱਖ ਹਾਂ। ਇਹ ਤੇ ਤੁਹਾਨੂੰ ਸੋਚਣਾ ਪਏਗਾ ਨਾ। ਮੈਂ ਦੱਸਿਆ ਸੀ ਨਾ ਤੁਹਾਡੀ ਸਾਡੇ ਇੱਕ ਨਗਰ ਦੀ ਘਟਨਾ, ਉਹ ਘਰ ਵਿੱਚ ਨੌਜਵਾਨ ਇਕੱਲਾ ਸੀ, ਉਹ ਜੋਗੀਆਂ ਦਾ ਮੁੰਡਾ ਆਇਆ ਛੋਟੀ ਜਿਹੀ ਉਮਰ ਦਾ। ਉਹ ਕਹਿੰਦਾ ਭਗਤਾ ਘਰੇ ਆ? ਕਹਿੰਦਾ ਹਾਂ ਬਾਬਾ ਜੀ ਘਰੇ ਆ। ਕਹਿੰਦਾ ਭਗਤਾ ਤੇਰੇ ਨਾਲ ਕੁਝ ਗੱਲਾਂ ਕਰਨੀਆਂ ਨੇ ਬਹਿ ਕੇ। ਉਹ ਬਹਿ ਗਿਆ, ਕਿਉਂਕਿ ਅਨਪੜ੍ਹ ਸੀ ਵਿਚਾਰੇ ਨੂੰ ਸਮਝ ਨਹੀਂ ਸੀ, ਇਹ ਨਹੀਂ ਸੀ ਵੀ ਠੀਕ ਹੈ ਚਲੋ ਕੋਈ ਚੱਲ ਕੇ ਆ ਗਿਆ, ਜਲ ਪਾਣੀ ਛਕਾ ਤਾਂ ਵੱਖਰੀ ਗੱਲ। ਉਹ ਬੈਠਿਆਂ ਬੈਠਿਆਂ ਕਈ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਇੰਨਾ ਕੁ ਉਹਨੂੰ ਭਰਮਾ ਲਿਆ, ਤੀਹ ਚਾਲੀ ਕਿਲੋ ਤੇ ਕਣਕ ਪਵਾ ਲਈ ਗੱਟੇ ਦੇ ਵਿੱਚ, ਇੱਕ ਵੱਡੀ ਬੋਤਲ ਭਰਾ ਲਈ ਸਰ੍ਹੋਂ ਦੇ ਤੇਲ ਦੀ। ਤੁਹਾਨੂੰ ਪਤਾ ਸਰ੍ਹੋਂ ਦਾ ਤੇਲ ਕਿੰਨਾ ਮਹਿੰਗਾ, ਬਾਜ਼ਾਰ ਵਿੱਚ ਲੈਣ ਜਾਓਗੇ ਤਿੰਨ ਚਾਰ ਸੌ ਦੀ ਬੋਤਲ ਮਿਲਦੀ ਹੈ। ਆ ਜਿਹੜੇ ਸਰ੍ਹੋਂ ਦਾ ਤੇਲ ਇਕੱਠਾ ਕਰਦੇ ਨਾ, ਦੋ ਦੋ ਹਜ਼ਾਰ ਦਾ ਤੇਲ ਵੇਚਦੇ ਆ ਸ਼ਾਮ ਤੱਕ। ਮਹਿੰਗੀਆਂ ਮਹਿੰਗੇ ਘਰ ਨੇ ਇਹਨਾਂ ਕੋਲ, ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ, ਐਵੇਂ ਨਾ ਸਮਝਿਆ ਕਰੋ ਇਹਨਾਂ ਨੂੰ। ਜਿਹੜੇ ਮੋਬਾਇਲ ਤੁਹਾਡੇ ਕੋਲ ਨਹੀਂ, ਜਿਹੜੇ ਉਹਨਾਂ ਕੋਲ ਨੇ। ਉਸ ਕਾਫੀ ਕੁਝ ਇਕੱਠਾ ਕਰਾਉਣ ਤੋਂ ਬਾਅਦ ਉਹ ਜੋਗੀ ਨੂੰ ਪਤਾ ਸੀ ਵੀ ਵਜ਼ਨ ਬਹੁਤਾ ਹੋ ਗਿਆ ਤੇ ਸਾਧਨ ਮੇਰੇ ਕੋਲ ਹੈ ਨਹੀਂ ਤੇ ਚੁੱਕਿਆ ਜਾਣਾ ਨਹੀਂ। ਉਹਨੇ ਆਖਿਆ ਵੀ ਇਹ ਸੇਵਾ ਵੀ ਭਗਤ ਨੂੰ ਲਾ ਦਈਏ। ਹਾਸੀ ਤੇ ਮੇਰੀ ਵੀ ਨਿਕਲ ਰਹੀ ਹੈ, ਮੈਂ ਸੱਚੀ ਗੱਲ ਵਰਤੀ ਸੁਣਾ ਰਿਹਾ ਤੁਹਾਨੂੰ ਵੀ ਸੁਚੇਤ ਹੋਵੋ, ਐਵੇਂ ਨਾ ਜਿਹੜਾ ਜਣਾ ਖਣਾ ਚੱਲ ਕੇ ਆ ਗਿਆ, ਲਓ ਜੀ ਸਾਡਾ ਭਵਿੱਖ ਦੱਸੋ, ਸਾਡੇ ਹੱਥ। ਦੱਸਿਆ ਸੀ ਨਾ ਮੈਂ ਤੁਹਾਨੂੰ ਵੀ ਉਹ ਜਿਹੜਾ ਸ਼ਾਸਤਰੀ ਸੀ ਖੂਹ ਵਿੱਚ ਡਿੱਗਿਆ ਤੇ ਕਹਿਣ ਲੱਗਿਆ ਮਾਤਾ ਮੈਂ ਤੇਰਾ ਭਵਿੱਖ ਦੇਖ ਕੇ ਦੱਸਾਂਗਾ। ਮਾਤਾ ਸਿਆਣੀ ਸੀ, ਮਾਤਾ ਕਹਿੰਦੀ ਮੂਰਖਾ ਮੇਰਾ ਭਵਿੱਖ ਕੀ ਦੱਸੇਗਾ, ਤੈਨੂੰ ਦੋ ਮਿੰਟ ਪਹਿਲਾਂ ਪਤਾ ਨਹੀਂ ਸੀ ਮੈਂ ਖੂਹ ਵਿੱਚ ਡਿੱਗਣ। ਤੁਹਾਡਾ ਭਵਿੱਖ ਕੋਈ ਨਹੀਂ ਸਵਾਰ ਸਕਦਾ। ਹਾਂ, ਸਤਿਗੁਰਾਂ ਦੀ ਬਾਣੀ, ਗੁਰੂ ਦੀ ਵਿਚਾਰ ਤੁਹਾਡਾ ਭਵਿੱਖ ਸਵਾਰ ਸਕਦੀ ਹੈ, ਕਿਉਂਕਿ ਜਦੋਂ ਗੁਰਬਾਣੀ ਨਾਲ ਜੁੜ ਕੇ ਤੁਹਾਡਾ ਵਰਤਮਾਨ ਸੰਵਰ ਗਿਆ ਤੇ ਭਵਿੱਖ ਤੁਹਾਡਾ ਆਪਣੇ ਆਪ ਹੀ ਸੰਵਰ ਜਾਣਾ। ਭਵਿੱਖ ਤੁਹਾਡਾ ਆਪਣੇ ਆਪ ਹੀ ਚੰਗਾ ਹੋਣਾ ਜੇ ਵਰਤਮਾਨ ਚੰਗਾ ਹੋਏਗਾ। ਮੈਂ ਗੱਲ ਮੁੱਕਦੀ ਕਰਾਂ ਤੇ ਉਹ ਕਹਿੰਦਾ ਭਗਤਾ ਇੱਕ ਸੇਵਾ ਹੋਰ ਕਰ ਵੀ ਮੈਨੂੰ ਕਿਸੇ ਸਾਧਨ ਤੇ ਛੱਡ ਕੇ ਆ ਲੌਂਗੋਵਾਲ ਤੱਕ। ਉਹਨੇ ਆਖਿਆ ਵੀ ਲੈ ਜੇ ਬਾਬੇ ਨੂੰ ਇੰਨਾ ਕੁਝ ਦੇ ਦਿੱਤਾ, ਗਰਮੀ ਬਹੁਤ ਹੈ, ਜੇ ਬਾਬਾ ਜੀ ਨੂੰ ਮੈਂ ਛੱਡ ਕੇ ਨਾ ਆਇਆ ਕਿਤੇ ਬਾਬਾ ਕੋਈ ਉਲਟਾ ਬਚਨ ਹੀ ਨਾ ਕਰਦੇ, ਮੇਰੀ ਸੇਵਾ ਨਾ ਹੀ ਲੇਖੇ ਵਿੱਚ ਲੱਗੇ। ਤੇ ਉਹ ਕਹਿੰਦਾ ਬਾਬਾ ਜੀ ਘਰੇ ਨਾ ਗੱਡੀ ਹੈ ਤੇ ਨਾ ਮੋਟਰਸਾਈਕਲ ਹੈ। ਜੋਗੀ ਬੜਾ ਹੁਸ਼ਿਆਰ ਸੀ, ਕਹਿੰਦਾ ਭਗਤਾ ਸਾਈਕਲ ਤੇ ਹੋਏਗਾ? ਕਹਿੰਦਾ ਹਾਂ ਬਾਬਾ ਜੀ ਸਾਈਕਲ ਤੇ ਹੈ। ਕਹਿੰਦਾ ਸਾਈਕਲ ਦੀ ਛੱਡ ਆ ਮੈਨੂੰ।
ਵਰਤੀ ਗੱਲ ਤੁਹਾਨੂੰ ਦੱਸ ਰਿਹਾ। ਹੁਣ ਜੋਗੀ ਨੂੰ ਬਿਠਾਇਆ ਨਾਲ ਤੇ ਕਣਕ ਦਾ ਗੱਟਿਆ ਰੱਖਿਆ ਨਾਲ ਚਾਲੀ ਕਿਲੋ ਦਾ, ਪੰਜ ਛੇ ਕਿਲੋਮੀਟਰ ਪੈ ਜਾਂਦਾ ਲੌਂਗੋਵਾਲ ਉੱਥੋਂ। ਤੇ ਜੋਗੀ ਨੂੰ ਧੁੱਪੇ ਧੁੱਪੇ, ਕਈ ਵਾਰ ਆਪਣਾ ਆਪਣਾ ਕੰਮ ਨਹੀਂ ਕਰਨ ਜਾਂਦੇ ਆਪਾਂ, ਮਾਂ ਬਾਪ ਨੂੰ ਨਹੀਂ ਬਿਠਾ ਕੇ ਲੈ ਕੇ ਜਾਂਦੇ ਆਪਾਂ, ਕਹਿੰਦੇ ਗਰਮੀ ਬਹੁਤ ਜ਼ਿਆਦਾ ਹੈ। ਤੇ ਪੰਜ ਛੇ ਕਿਲੋਮੀਟਰ ਸਾਈਕਲ ਚਲਾਇਆ ਤੇ ਜੋਗੀ ਨੂੰ ਜਦੋਂ ਲੌਂਗੋਵਾਲ ਲੈ ਕੇ ਗਿਆ, ਹੁਣ ਜੋਗੀ ਨੇ ਜਾਣਾ ਤੇ ਆਪਣੀਆਂ ਕੁੱਲੀਆਂ ਵਿੱਚ ਸੀ। ਉਹ ਕਿਹੜਾ ਆਉਂਦੇ ਨਾ, ਅਸੀਂ ਹਰਿਦੁਆਰ ਤੋਂ ਆਏ ਹਾਂ ਜੀ, ਅਸੀਂ ਫਲਾਣੀ ਥਾਂ ਤੋਂ ਆਏ ਹਾਂ ਜੀ, ਹੁੰਦੇ ਤੇ ਪਿੰਡਾਂ ਦੇ ਨੇ, ਸ਼ਹਿਰਾਂ ਦੇ ਆ। ਉਹ ਅਗਲਾ ਕਹਿੰਦਾ ਧਰਮ ਸਥਾਨ ਦਾ ਨਾਂ ਲੈਤਾ ਤੇ ਲੋਕ ਸਤਿਕਾਰ ਜਾ ਕਰ ਦਿੰਦੇ। ਮੈਂ ਨਿਰਾਦਰ ਨਹੀਂ ਕਰਦਾ, ਚਲੋ ਹਰਿਦੁਆਰ ਵੀ ਚੰਗਾ, ਸਾਰੀ ਚੰਗੇ ਆ, ਤੇ ਆਏ ਤੇ ਇੱਥੋਂ ਹੀ ਹੁੰਦੇ ਆ। ਉਹ ਕਹਿੰਦਾ ਭਗਤਾ ਹੁਣ ਅਸੀਂ ਇੱਥੇ ਵੀ ਫੇਰੀ ਪਾਉਣੀ ਆ ਨਗਰ ਵਿੱਚ, ਨਗਰ ਨੂੰ ਵੀ ਤਾਰਾਂਗੇ, ਕਿਉਂਕਿ ਨਗਰ ਡੁੱਬੇ ਪਏ ਆ ਨਾ, ਇਹਨਾਂ ਤੋਂ ਬਿਨਾਂ ਨਗਰਾਂ ਨੂੰ ਤਾਰਨ ਆਉਂਦੇ ਆ। ਕਹਿੰਦੇ ਭਗਤਾ ਇੱਦਾਂ ਕਰ, ਸਾਨੂੰ ਇੱਥੇ ਹੀ ਉਤਾਰ ਦੇ, ਤੇਰੀ ਸੇਵਾ ਹੋ ਗਈ ਪ੍ਰਵਾਨ। ਉਹ ਵੀ ਵਿਚਾਰਾ ਥੱਕਾ ਪਿਆ ਸੀ ਸਾਈਕਲ ਚਲਾ ਚਲਾ ਕੇ। ਜਦੋਂ ਉਹਨੇ ਜੋਗੀ ਨੂੰ ਉਤਾਰਿਆ ਤਾਂ ਉਹਦੇ ਮਨ ਵਿੱਚ ਥੋੜ੍ਹਾ ਜਿਹਾ ਸ਼ੱਕ ਹੋ ਗਿਆ ਵੀ ਮੈਨੂੰ ਇੱਦਾਂ ਲੱਗਦਾ ਵੀ ਇਹ ਬਾਹਰੋਂ ਨਹੀਂ ਆਇਆ ਤੇ ਇੱਥੇ ਜੋਗੀਆਂ ਦਾ ਮੁੰਡਾ ਹੀ ਆ, ਕੁੱਲੀਆਂ 'ਚੋਂ ਆਇਆ। ਮੈਂ ਉੱਦਾਂ ਨਹੀਂ ਕਹਿੰਦਾ ਵੀ ਜੋਗੀ ਮਾੜੇ ਆ, ਜੋਗੀ ਤੇ ਤੁਹਾਡੇ ਨਾਲੋਂ ਚੰਗੇ ਆ ਜਿਹੜੇ ਵੋਟਾਂ ਵੇਲੇ ਪੈਸਾ ਲੈਂਦੇ ਆ ਇਹਨਾਂ ਤੋਂ। ਮੈਂ ਨਹੀਂ ਕਹਿੰਦਾ ਵੀ ਤੁਸੀਂ ਆਪਣੇ ਅਧਿਕਾਰ ਵੇਚੋ। ਤੇ ਅੱਜ ਜਾ ਕੇ ਵੇਖੋ ਸੋਨਾ ਇਹਨਾਂ ਕੋਲ ਹੈ, ਅਮੀਰ ਨੇ ਤੁਹਾਡੇ ਨਾਲੋਂ ਵੱਧ। ਕਿਉਂ ਮਿਹਨਤ ਕਰਦੇ ਭਾਈ, ਮੰਗ ਕੇ ਖਾਣਾ, ਜਿਹੜੇ ਚਾਰ ਪੈਸੇ ਕਮਾਉਣੇ ਉਹ ਜਮ੍ਹਾਂ ਕਰਨੇ, ਤੇ ਸਾਨੂੰ ਲੁੱਟੀ ਜਾਂਦੇ ਧਰਮ ਦੇ ਨਾਂ ਤੇ, ਅਸੀਂ ਐਵੇਂ ਉਹਨਾਂ ਦੇ ਮਗਰ ਤੁਰੇ ਫਿਰਦੇ। ਸੋ ਉਸ ਵੇਲੇ ਜਦੋਂ ਉਹਨੇ ਜੋਗੀ ਨੂੰ ਉਤਾਰਿਆ ਤੇ ਉਹ ਵੇਂਹਦਾ ਰਿਹਾ ਵੀ ਮੈਂ ਵੇਖਾਂ ਤੇ ਸਹੀ ਜਾਂਦਾ ਕਿੱਥੇ ਹੈ। ਹੁਣ ਉਹਨੇ ਤੇ ਵਿਚਾਰੇ ਨੇ ਆਪਣੀ ਦਿਹਾੜੀ ਪਾ ਲਈ, ਹੁਣ ਉਹਨੇ ਕੀ ਕਰਨਾ ਸੀ ਫੇਰੀ ਪਾ ਕੇ। ਚਾਲੀ ਕਿਲੋ ਕਣਕ ਅੱਜ ਦੇ ਹਿਸਾਬ ਨਾਲ ਜੋੜ ਕੇ ਵੇਖ ਲਓ ਕਿੰਨੇ ਦੀ ਬਣ ਗਈ, ਹਜ਼ਾਰ ਬਾਰਾਂ ਸੌ ਦੀ ਤੇ ਬਣ ਜੇ ਨਾ, ਹਜ਼ਾਰ ਬਾਰਾਂ ਸੌ ਦਾ ਸਾਰਾ ਦਿਨ ਮਿਹਨਤ ਕਰਕੇ ਦਿਹਾੜੀ ਨਹੀਂ ਪੈਂਦੀ ਭਾਈ। ਤੇ ਉਹਨੇ ਮਗਰ ਧਿਆਨ ਰੱਖਿਆ ਤੇ ਜੋਗੀ ਆਪਣੀਆਂ ਕੁੱਲੀਆਂ ਵਿੱਚ ਜਾ ਵੜਿਆ। ਤੇ ਉਹ ਬਾਅਦ ਵਿੱਚ ਸਾਨੂੰ ਕਹਿੰਦਾ ਮੈਂ ਜੋਗੀ ਨੂੰ ਕੁੱਟਾਂਗਾ। ਮੈਂ ਕਿਹਾ ਹੁਣ ਕੁੱਟ ਕੇ ਕੀ ਕਰੇਗਾ, ਜੋਗੀ ਤੇ ਤੈਨੂੰ ਲੁੱਟ ਕੇ ਲੈ ਗਿਆ। ਸੋ ਕਹਿਣ ਤੋਂ ਭਾਵ ਅਸੀਂ ਸੁਚੇਤ ਹੋਈਏ, ਜਾਗੀਏ, ਐਵੇਂ ਨਾ ਵੀ ਜਿਹੜਾ ਜਣਾ ਖਣਾ ਚੱਲ ਕੇ ਆ ਗਿਆ ਉਹਨੂੰ ਚੌਂਕੇ ਤੇ ਬਿਠਾ ਲੈਣਾ, ਉਹਨੂੰ ਚੁੱਲ੍ਹੇ ਤੇ ਬਿਠਾ ਲੈਣਾ, ਭਾਵੇਂ ਬਾਅਦ ਵਿੱਚ ਸਾਡੇ ਘਰ ਚੋਰੀ ਕਰਕੇ ਲੈ ਜੇ। ਆਹ ਤੁਹਾਡੇ ਨੇੜੇ ਇੱਕ ਪਿੰਡ ਘਟਨਾ ਵਾਪਰੀ ਸੀ ਨਾ, ਪਹਿਲਾਂ ਤੋਂ ਆਉਂਦੇ ਸੀ ਉਹ ਬਾਬੇ ਗਰਾਈ ਕਰਨ ਵਾਸਤੇ, ਦੱਖਣਾ ਲੈਣ ਵਾਸਤੇ, ਤੇ ਉਹਨਾਂ ਨੂੰ ਭੇਤ ਸੀ। ਜਿੱਦਾਂ ਘਰ ਵਿੱਚ ਆਏ, ਘਰ ਦੇ ਬੰਦੇ ਘਰ ਨਹੀਂ ਸਨ, ਬੀਬੀਆਂ ਨੂੰ ਮਾਰ ਕੇ ਸਭ ਕੁਝ ਲੁੱਟ ਕੇ ਲੈ ਗਿਆ। ਤੁਹਾਡੇ ਨੇੜੇ ਨਗਰ ਹੈ, ਪਤਾ ਹੋਏਗਾ, ਬਹੁਤ ਖਬਰਾਂ ਚੱਲੀਆਂ ਸੀ ਸੋਸ਼ਲ ਮੀਡੀਆ ਤੇ। ਅਸੀਂ ਫੇਰ ਨਹੀਂ ਜਾਗੇ, ਅਸੀਂ ਬਿਨਾਂ ਸਿਆਣੇ ਰਿਸ਼ਤੇਦਾਰ ਨੂੰ ਨਹੀਂ ਘਰ ਵਾੜਦੇ। ਇਹਨਾਂ ਲੋਕ ਅਸੀਂ ਤੇ ਦਰਵਾਜ਼ਾ ਬੰਦ ਰੱਖਦੇ, ਮੈਂ ਕਿਹਾ ਕਿਸੇ ਨੂੰ ਨਹੀਂ ਘਰੇ ਵੜਨ ਦੇਣਾ, ਐਵੇਂ ਨਹੀਂ ਜਣਾ ਖਣਾ ਚੱਲ ਕੇ ਆ ਗਿਆ, ਪਾਓ ਜੀ ਕਣਕ, ਪਾਓ ਜੀ ਕਰਾਈ। ਕਿਉਂ? ਇੱਥੇ ਖੇਤੀ ਕਰਕੇ ਗਿਆ ਸੀ ਉਹ, ਦਿਨ ਰਾਤ ਇੱਕ ਕਰਕੇ ਮਸਾਂ ਤੇ ਫਸਲ ਆਈ ਹੈ। ਠੀਕ ਹੈ, ਕੋਈ ਚੰਗੇ ਕਾਰਜ ਲਈ ਕੋਈ ਕਰੇ ਤੇ ਉਹ ਗੱਲ ਵੱਖਰੀ ਹੈ। ਮਿਹਨਤ ਕਰੋ, ਸਾਰੇ ਮਿਹਨਤ ਕਰਦੇ ਆ, ਮੰਗ ਕੇ ਖਾ ਕੇ ਥੋੜ੍ਹੀ ਕੰਮ ਚੱਲਣਾ। ਸੋ ਮੈਂ ਤਾਂ ਬੇਨਤੀ ਕਰਦੇ ਆ, ਗੁਰੂ ਅੰਗਦ ਸਾਹਿਬ ਜੀ ਕਹਿੰਦੇ ਜੋਗੀਓ ਹੁਣ ਤੁਹਾਡੇ ਵਾਲਾ ਕੰਮ ਨਹੀਂ ਚੱਲਦਾ, ਹੁਣ ਅਸੀਂ ਸੁਚੇਤ ਹੋ ਗਏ, ਹੁਣ ਸਿੱਖ ਜਾਗ ਗਿਆ, ਹੁਣ ਤੁਹਾਡੀਆਂ ਕਰਾਮਾਤਾਂ ਤੋਂ ਡਰ ਕੇ ਲੋਕਾਂ ਨੇ ਤੁਹਾਡੇ ਪਿੱਛੇ ਨਹੀਂ ਲੱਗਣਾ। ਆਓ ਗੁਰੂ ਦੇ ਜੀਵਨ ਦੀ ਕਥਾ ਅਸੀਂ ਸੁਣਦੇ ਹਾਂ। ਗੁਰੂ ਅੰਗਦ ਸਾਹਿਬ ਵਰਗਾ ਭਰੋਸਾ, ਉਹਨਾਂ ਵਰਗੀ ਜੁਰਤ ਰੱਖੀਏ, ਕੋਈ ਵੀ ਸਾਨੂੰ ਧਰਮ ਦੇ ਨਾਂ ਤੇ ਲੁੱਟਣ ਆਵੇ, ਉਹਨੂੰ ਸਿੱਧਾ ਕਹੋ, ਭਾਈ ਹੁਣ ਤੇਰੀ ਨਹੀਂ ਚੱਲਣੀ, ਹੁਣ ਅਸੀਂ ਜਾਗ ਗਏ, ਹੁਣ ਆਪਣਾ ਜੋ ਜਿਹੜਾ ਨਾ ਜੁੱਲੀ ਬਿਸਤਰਾ ਇਕੱਠਾ ਕਰ ਤੇ ਆਪਣੇ ਰਾਹ ਪੈ ਜਾ। ਬਸ ਸਿੱਧੀ ਗੱਲ ਹੈ, ਸੁਚੇਤ ਹੈ, ਨਰਾਦਰ ਨਹੀਂ ਕਿਸੇ ਦਾ ਕਰਨਾ, ਮਾੜਾ ਨਹੀਂ ਕਰਨਾ, ਕਿਸੇ ਨੂੰ ਕੁੱਟਣਾ ਮਾਰਨਾ ਨਹੀਂ, ਬਸ ਸਿੱਧਾ ਕਹਿ ਦੋ ਅਸੀਂ ਨਹੀਂ ਹੱਥ ਦਿਖਾਉਣਾ, ਅਸੀਂ ਨਹੀਂ ਤੁਹਾਡੀ ਗੱਲ ਨੂੰ ਮੰਨਣਾ, ਕਿਉਂਕਿ ਅਸੀਂ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਚੱਲਦੇ ਹਾਂ। ਆਓ ਗੁਰਮੁਖੋ, ਇੱਥੇ ਤੱਕ ਆਪਾਂ ਨੇ ਰਲ ਮਿਲ ਕੇ ਸਤਿਗੁਰਾਂ ਦੇ ਜੀਵਨ ਦੀ ਇਤਿਹਾਸ ਦੀ ਵਿਚਾਰ ਕੀਤੀ ਹੈ, ਜਿਵੇਂ ਮਹਾਰਾਜ ਨੇ ਕਰਾਈ ਹੈ। ਆਓ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਅਗਲਾ ਜਿਹੜਾ ਪ੍ਰਸੰਗ ਹੈ ਉਹ ਸਰਵਣ ਕਰਨਾ ਹੈ। ਪਰ ਕੇਵਲ ਸੁਣਨ ਦੇ ਨਾਲ, ਕੇਵਲ ਪੜ੍ਹਨ ਦੇ ਨਾਲ ਗੱਲ ਨਹੀਂ ਬਣਨੀ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜੇ ਅਸੀਂ ਗੁਰੂ ਦੇ ਬਚਨਾਂ ਨੂੰ ਮੰਨਾਂਗੇ ਤਾਂ ਹੀ ਸਾਡਾ ਸੁਣਿਆ ਗਾਵਿਆ ਪ੍ਰਵਾਨ ਹੋਏਗਾ। ਜਿੱਦਣ ਤੁਸੀਂ ਜਾਗ ਗਏ, ਜਿੱਦਣ ਤੁਸੀਂ ਸੁਚੇਤ ਹੋ ਗਏ, ਤਾਂ ਇਹਨਾਂ ਪਖੰਡੀ ਲੋਕਾਂ ਦੀਆਂ ਦੁਕਾਨਾਂ ਆਪਣੇ ਆਪ ਹੀ ਬੰਦ ਹੋ ਜਾਣੀਆਂ ਨੇ। ਦੁਕਾਨ ਕਦੋਂ ਤੱਕ ਚੱਲਦੀ ਹੈ? ਜਦੋਂ ਤੱਕ ਅਸੀਂ ਮਾਲ ਖਰੀਦਦੇ ਹਾਂ। ਨਸ਼ੇ ਦੇ ਸੌਦਾਗਰ ਨਸ਼ਾ ਕਿਉਂ ਵੇਚਦੇ? ਅਸੀਂ ਖਾਂਦੇ ਹਾਂ। ਜਿੱਦਣ ਅਸੀਂ ਖਾਣਾ ਬੰਦ ਕਰ ਦਿੱਤਾ ਤੇ ਵੇਚਣਾ ਆਪਣੇ ਆਪ ਹੀ ਬੰਦ ਹੋ ਜਾਣ। ਹੁਣ ਜੇ ਮੈਂ ਨਸ਼ਾ ਨਹੀਂ ਕਰਦਾ, ਮੇਰੇ ਸਾਹਮਣੇ ਜਿੰਨਾ ਮਰਜ਼ੀ ਵਿਕੀ ਜਾਵੇ, ਮੇਰੇ ਲਈ ਉਹਦਾ ਕੀ ਮਾਇਨਾ ਹੈ? ਇਸ ਕਰਕੇ ਗੁਰੂ ਕੇ ਸਿੱਖੋ, ਜਾਗੋ, ਸੁਚੇਤ ਹੋਵੋ, ਭਰੋਸਾ ਗੁਰੂ ਤੇ ਰੱਖਣਾ, ਜਣੇ ਖਣੇ ਦੇ ਮਗਰ ਨਹੀਂ ਲੱਗਣਾ। ਇਹ ਗੁਰੂ ਕੇ ਸਿੱਖ ਦਾ ਕਰਮ ਨਹੀਂ। ਤੁਹਾਨੂੰ ਜੋ ਮਰਜ਼ੀ ਕੋਈ ਕਹੀ ਜਾਵੇ ਜੀ ਕਰਾਮਾਤਾਂ ਨੇ ਜੀ ਇੱਦਾਂ ਹੋ ਜਾਣਾ, ਕੋਈ ਕਿਸੇ 'ਚ ਕਰਾਮਾਤ ਨਹੀਂ। ਕਰਾਮਾਤ ਗੁਰੂ ਵਿੱਚ ਹੈ, ਜਿਹੜਾ ਸਾਡੇ ਜੀਵਨ ਨੂੰ ਬਦਲ ਕੇ ਰੱਖ ਸਕਦਾ ਹੈ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਭੁੱਲਾਂ ਚੁੱਕਾਂ ਦੀ ਮਾਫੀ, ਕੋਈ ਗੱਲ ਆਪ ਜੀ ਨੂੰ ਸਮਝ ਨਾ ਆਈ ਹੋਵੇ ਜਾਂ ਗੁਰਬਾਣੀ ਗੁਰਮਤਿ ਤੋਂ ਬਾਹਰ ਲੱਗੀ ਹੋਵੇ, ਜ਼ਰੂਰ ਤੁਸੀਂ ਮੇਰੇ ਧਿਆਨ ਵਿੱਚ ਲਿਆ ਦਿਓ। ਮੇਰਾ ਮਨੋਰਥ ਕਿਸੇ ਦੇ ਵਿਰੁੱਧ ਬੋਲਣਾ ਜਾਂ ਕਿਸੇ ਨੂੰ ਜਲੀਲ ਕਰਨਾ ਜਾਂ ਕਿਸੇ ਦੀ ਨਿੰਦਿਆ ਕਰਨੀ ਨਹੀਂ। ਮੇਰਾ ਮਨੋਰਥ ਹੈ ਤੁਹਾਨੂੰ ਜਗਾਉਣਾ, ਤੁਹਾਨੂੰ ਸੁਚੇਤ ਕਰਨਾ। ਉਹ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਪੈਣਾ, ਫਿਰ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਅਖਵਾਉਣ ਦੇ ਜਿਹੜੇ ਹੱਕਦਾਰ ਹੋ ਸਕਦੇ ਹਾਂ। ਆਓ ਆਪ ਜੀ ਪਿਆਰ ਦੇ ਨਾਲ, ਇਸੇ ਤਰ੍ਹਾਂ ਭਾਵਨਾ ਦੇ ਨਾਲ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਇੰਦਰਪਾਲ ਸਿੰਘ ਜੀ ਅਤੇ ਉਹਨਾਂ ਦੇ ਸਮੁੱਚੇ ਜਥੇ ਪਾਸੋਂ ਬੜੇ ਹੀ ਪਿਆਰ ਦੇ ਨਾਲ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।